ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ "ਇੱਜ਼ਤਦਾਰ ਘਰਾਂ ਦੀਆਂ ਕੁੜੀਆਂ"। ਮੁਹੱਬਤ ਦਾ ਰੁਮਾਲ। ਸੁਪਨੇ ਪੁੱਛ ਕੇ ਨਹੀਂ ਦੇਖੇ ਜਾਂਦੇ। ਮੁਹੱਬਤ ਹੁੰਦੀ ਹੈ ਤਾਂ ਸੁਪਨੇ ਤਾਂ ਆਪਣੇ ਆਪ ਬੁਣੇ ਜਾਂਦੇ ਨੇ। ਜਿਵੇਂ ਨਾਨੀ ਬਿਨਾਂ ਦੇਖੇ ਸਲਾਈਆਂ ਨਾਲ ਸਵਾਟਰ ਬੁਣ ਦਿੰਦੀ ਸੀ। ਸੁਪਨਿਆਂ ਦਾ ਸਵਾਟਰ ਨਿੱਘਾ ਲੱਗਦਾ ਹੈ, ਤਾਂ ਹੀ ਤਾਂ ਚਿੱਤ ਕਰਦਾ ਹੁੰਦਾ ਕਿ ਇਹ ਸੁਪਨੇ ਕਦੀ ਨਾ ਉਧੜਨ। ਉਧੇੜ ਬੁਣਨ ਦੀ ਜੇ ਗੱਲ ਇਹ ਹੈ ਤਾਂ ਕਈ ਵਾਰੀ ਰਿਸ਼ਤਿਆਂ ਤੇ ਇੱਜ਼ਤਾਂ ਦੀ ਉਲਝਣ 'ਚ ਮੁਹੱਬਤ ਦਾ ਗੋਲਾ ਉਲਝ ਜਾਂਦਾ ਏ। ਉਦੋਂ ਮੁਹੱਬਤ ਦੀ ਸੂਹੀ ਲਾਲ ਕੋਟੀ ਖਿੱਚ ਕੇ ਉਧੇੜ ਦਿੱਤੀ ਜਾਂਦੀ ਹੈ। ਲੋਕ ਆਖਦੇ, ਕੁਆਰੀਆਂ ਕੁੜੀਆਂ ਲਾਲ ਰੰਗ ਨਹੀਂ ਪਾਉਂਦੀਆਂ। ਹਰ ਮਾਂ ਵਰਜਦੀ ਏ ਧੀ ਨੂੰ ਮੁਹੱਬਤ ਕਰਨੋਂ ਤੇ ਕਦੀ ਵੀ ਗੁਰ ਨਹੀਂ ਸਿਖਾਉਂਦੀ ਮੁਹੱਬਤ ਵਾਲੀ ਟੋਪੀ ਬੁਣਨ ਦਾ। ਡਰ ਹੁੰਦਾ ਉਹਨੂੰ, ਕਿਧਰੇ ਸਾਡੇ ਸਿਰ ਨੰਗੇ ਨਾ ਕਰ ਜਾਵੇ ਕੋਈ। ਧੀ ਚੋਰੀ-ਚੋਰੀ ਕਰੀਮ ਕਲਰ ਦਾ ਰੁਮਾਲ ਬੁਣਦੀ ਹੈ ਕਿਸੇ ਲਈ। ਮਹਿਬੂਬ ਵੀ ਸਾਂਭ ਕੇ ਰੱਖਦਾ ਉਹ ਮੁਹੱਬਤ। ਦੋਨੋਂ ਬਲ ਸਿੱਖ ਜਾਂਦੇ ਨੇ ਉਧੇੜ ਬੁਣਨ ਦਾ। ਮੁਹੱਬਤ ਉਧੜਨ ਵੀ ਲੱਗਦੀ ਏ ਤਾਂ ਉਹ ਮਿਲ ਕੇ ਸਲਾਈਆਂ ਪਾ ਕੁੰਦੇ ਮੇਲ ਲੈਂਦੇ ਨੇ ਤੇ ਪੂਰਾ ਕਰ ਦਿੰਦੇ ਨੇ ਮੁਹੱਬਤ ਦਾ ਰੁਮਾਲ। ਲੋਕ ਨੱਕ ਬੁੱਲ੍ਹ ਕੱਢਦੇ ਨੇ, ਉਹਨਾਂ ਨੂੰ ਚੰਗੇ ਨਹੀਂ ਲੱਗਦੇ ਉਹ ਲੋਕ ਜੋ ਮੁਹੱਬਤ ਦੀ ਉੱਨ ਪਾਉਂਦੇ ਨੇ, ਹੰਢਾਉਂਦੇ ਨੇ। ਉਹ ਦੇਖਣਾ ਚਾਹੁੰਦੇ ਨੇ ਹੋਰਾਂ ਨੂੰ ਮੁਹੱਬਤ ਤੋਂ ਊਣੇ। ਲੋਕ ਆਖਦੇ ਕਿ ਮੁਹੱਬਤ ਦੇ ਗਲੋਟੇ ਇੱਧਰ-ਉੱਧਰ ਹੀ ਆਮ ਹੀ ਪਏ ਮਿਲ ਜਾਂਦੇ ਨੇ, ਪਰ ਉਹ ਇਹ ਨਹੀਂ ਜਾਣਦੇ ਕਿ ਗਲੋਟਾ ਬਣਨ ਲਈ ਰੂੰ ਕਿੱਥੋਂ-ਕਿੱਥੋਂ ਗੁਜ਼ਰ ਕੇ ਆਉਂਦੀ ਹੈ। ਧੰਨਵਾਦ ਜੀ।